ਸਰਸ ਮੇਲਾ ਹਰਿਆਣੇ ਵਾਲੇ ਅਜੇ ਇੱਥੋਂ ਸਟਾਲ ਸ਼ੁਰੂ ਨੇ। ਤੇ ਇੱਧਰ ਫਿਲਹਾਲ ਹਜੇ ਤਿਆਰੀ ਚੱਲ ਰਹੀ ਆ, ਝੂਟੇ ਲੱਗੇ ਨੇ ਬੱਚਿਆਂ ਲਈ, ਹੋਰ ਸਮਾਨ ਆ ਰਿਹਾ। ਤੀਰ ਕਮਾਨ ਦੇਖੋ ਭਾਈ, ਨਿਸ਼ਾਨੇ। ਸਟਾਲ ਨੰਬਰ ਤਾਂ ਬਹੁਤ ਲੱਗੇ ਨੇ, 400 ਵੀ ਪਾਰ ਸਟਾਲ ਨੰਬਰ ਦਿਖਾਏ ਹੋਏ ਨੇ। ਅੱਜ ਤਿਆਰੀਆਂ ਚੱਲ ਰਹੀਆਂ ਨੇ, ਸਵੇਰ ਦਾ ਟਾਈਮ ਆ, ਬਾੜਮੇਰ ਤੋਂ ਵੀ ਆਏ ਹੋਏ ਨੇ। ਪੂਰੇ ਭਾਰਤ ਤੋਂ ਲੋਕ ਇੱਥੇ ਆਉਣਗੇ। ਜਲੇਬਾ, ਜਲੇਬਾ ਦੇਖੋ, ਜਲੇਬਾ। ਰੱਜ। ਹਜੇ ਪ੍ਰੈਪਰੇਸ਼ਨ ਚੱਲਦੀਆਂ ਪਈਆਂ, ਸਵੇਰ ਦਾ ਵੇਲਾ, ਅਜੇ ਅੱਜ ਸ਼ਾਮ ਤੱਕ ਰੌਣਕ ਵਧੂਗੀ।
ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ, ਗਿੜਵੇ ਦਿਲਾਂ ਦੀਆਂ ਸਾਂਝਾਂ ਵੇ ਬਾਬਲ, ਅਸਾਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰੋਲੀਏ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ।